ਗੱਲ ਐਵੇਂ ਹੋਈ ਕਿ ਥੋੜ੍ਹੇ ਮਤਲਬ ਚਾਰ ਪੰਜ ਮਹੀਨੇ ਪਹਿਲਾਂ ਕਿ ਪੰਦਰਾਂ ਮਹੀਨੇ ਤੋਂ ਮੇਰੇ ਹਸਬੈਂਡ ਜਿਵੇਂ ਜੇਲ੍ਹ 'ਚ ਨੇ ਤੇ ਉਹਨਾਂ ਨੂੰ ਸਜ਼ਾ ਹੋਈ ਕੇਸ ਵਿੱਚ ਕੋਈ ਉੱਧਰ ਦਾ ਹੁਸ਼ਿਆਰਪੁਰ ਸਾਈਡ ਦਾ ਕੋਈ ਕੇਸ ਸੀ, ਉਹਦੇ ਵਿੱਚ ਸਜ਼ਾ ਹੋ ਗਈ ਦਸ ਸਾਲ ਦੀ। ਤੇ ਹੁਣ ਉਹਨਾਂ ਦੇ ਮਾਤਾ ਜੀ ਤੁਸੀਂ ਵੇਖਣ ਦੇ ਹੋ ਕਿ ਬਿਮਾਰ ਨੇ ਤੇ ਮੈਂ ਘਰ ਵਿੱਚ ਇਕੱਲੀ ਹਾਂ, ਇਹਨਾਂ ਦਾ ਹੋਰ ਕੋਈ ਮਤਲਬ ਭਰਾ ਵੀ ਨਹੀਂ ਹੈਗਾ ਤੇ ਨਾ ਹੀ ਇਹਨਾਂ ਦੇ ਪਿਤਾ ਦੀ ਕਾਫੀ ਦੇਰ ਪਹਿਲਾਂ ਡੈਥ ਹੋ ਚੁੱਕੀ ਸੀ। ਤੇ ਹੁਣ ਮੈਂ ਛੁੱਟੀ ਵਾਸਤੇ, ਐਮਰਜੈਂਸੀ ਛੁੱਟੀ ਵਾਸਤੇ ਕਿ ਮਾਤਾ ਦਾ ਆਪਰੇਸ਼ਨ ਕਰਾਉਣਾ ਵਾ ਤੇ ਗੁਰਦਾਸਪੁਰ ਦਿਓਲ ਹਸਪੀਟਲ ਵਾਲਿਆਂ ਨੇ ਇਹਨਾਂ ਨੂੰ ਆਪਰੇਸ਼ਨ ਦੱਸਿਆ ਹੋਇਆ ਵਾ। ਉਹ ਮੈਂ ਐਮਰਜੈਂਸੀ ਛੁੱਟੀ ਤੋੜੀ ਸੀ ਇਹਨਾਂ ਦੀ ਉੱਥੋਂ ਚੰਡੀਗੜ੍ਹ ਤੋਂ, ਹਾਈ ਕੋਰਟ ਤੋਂ। ਤੇ ਹੁਣ ਮੈਨੂੰ ਇਹਨਾਂ ਦੇ ਆਪਣੇ ਪਿੰਡ ਦੀ ਪੰਚਾਇਤ ਦੇ ਕਿ ਮੈਂਬਰਾਂ ਦੇ ਤੇ ਸਰਪੰਚ ਦੇ, ਇਹਨਾਂ ਦੇ ਲੰਬੜਦਾਰ ਦੇ ਸਾਈਨਾਂ ਦੀ ਜ਼ਰੂਰਤ ਸੀਗੀ। ਤੇ ਹੁਣ ਮੈਂ ਉਹਨਾਂ ਕੋਲੋਂ ਇਹ ਸਾਰਾ ਆਹ ਵਾਲੇ ਕਾਗਜ਼ ਲੈ ਕੇ ਗਈ, ਸਾਰਾ ਉੱਤੇ ਲਿਖਿਆ ਵਾ ਕਿ ਇਹਨਾਂ ਦਾ ਆਪਰੇਸ਼ਨ ਜੋ ਵੀ ਹੈ ਵਾ। ਇਹਨਾਂ ਨੇ ਮੈਨੂੰ ਕਿਸੇ ਨੇ ਵੀ ਮਤਲਬ ਸਾਈਨ ਮੋਹਰ ਨਹੀਂ ਲਾ ਕੇ ਦਿੱਤੀ। ਵਿੱਚੋਂ ਕੁਝ ਕੁ ਮੈਂਬਰ, ਜਿਵੇਂ ਦੋ ਤਿੰਨ ਮੈਂਬਰ ਮੰਨਦੇ ਨੇ ਕਿ ਅਸੀਂ ਮੋਹਰ ਲਾ ਦਿੰਦੇ ਹਾਂ, ਤੇ ਬਾਕੀ ਲੰਬੜਦਾਰ ਦੋਵਾਂ ਲੰਬੜਦਾਰਾਂ ਦੇ ਘਰ ਮੈਂ ਦੋ ਵਾਰੀ ਗਈ ਹਾਂ, ਉਹਨਾਂ ਨੇ ਸਾਹਮਣੇ ਆ ਕੇ ਮੈਨੂੰ ਨਾਂਹ ਕਰ ਦਿੱਤੀ ਹੈ ਕਿ ਨਹੀਂ, ਅਸੀਂ ਨਹੀਂ ਨਹੀਂ ਲਾ ਸਕਦੇ ਮੋਹਰ, ਸਾਨੂੰ ਸਰਕਾਰ ਵੱਲੋਂ ਹਦਾਇਤਾਂ ਨੇ। ਹਜੇ ਕਿ ਇੱਦਾਂ ਦਾ ਕੋਈ ਪਰਚਾ ਵੀ ਨਹੀਂ ਜਿਹਦੇ ਵੱਲੋਂ ਉਹ ਬੋਲੀ ਜਾਣਦੇ ਨੇ। ਤੇ ਬਾਕੀ ਉਹ ਸਰਪੰਚ ਦੇ ਘਰ ਵੀ ਮੈਂ ਗਈ ਹਾਂ, ਉਹ ਵੀ ਮੈਨੂੰ ਕਹਿੰਦਾ ਕਿ ਨਹੀਂ, ਮੈਂ ਨਹੀਂ ਕਰਨੇ, ਮੇਰੇ 'ਤੇ ਐਕਸ਼ਨ ਆਊਗਾ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇੱਕ ਬੰਦਾ ਬਿਮਾਰ ਪਿਆ ਵਾ, ਅਸੀਂ ਉਹਨਾਂ ਦੇ ਪਿੰਡ ਦੇ ਹਾਂ, ਅਸੀਂ ਬਾਹਰ ਦੇ ਤੇ ਨਹੀਂ ਹੈਗੇ, ਤੇ ਫਿਰ ਉਹ ਇੱਦਾਂ ਕਿਉਂ ਕਰਦੇ ਪਏ ਆ? ਮੈਨੂੰ ਤਾਂ ਲੱਗਦਾ ਪਾਰਟੀਬਾਜ਼ੀ ਕਰਕੇ ਕਰਦੇ ਪਏ ਆ। ਮੈਂ ਉਹਨਾਂ ਨੂੰ ਵੀ ਆਖਿਆ ਕਿ ਪਾਰਟੀਆਂ ਦੋ ਹੁੰਦੀਆਂ ਨੇ, ਇੱਕ ਪਾਸੇ ਕਿਸੇ ਨੇ ਆਪਣੀ ਮਰਜ਼ੀ ਨਾਲ ਵੋਟ ਪਾਉਣੀ ਆ, ਜੇ ਤੁਹਾਨੂੰ ਨਹੀਂ ਪਾਈ ਇਹਦਾ ਮਤਲਬ ਇਹ ਥੋੜ੍ਹੀ ਕਿ ਤੁਸੀਂ ਹੁਣ ਸਾਨੂੰ ਸਾਨੂੰ ਕੋਈ ਕੰਮ ਪਿਆ ਵਾ ਤੁਸੀਂ ਨਹੀਂ ਕਰਕੇ ਦੇਣਾ। ਇਹ ਸਰਕਾਰ ਵੱਲੋਂ ਪਹਿਲਾਂ ਕਹਿੰਦੇ ਨੇ ਕਿ ਜੇ ਤੁਸੀਂ ਸਰਪੰਚ ਬਣੇ ਹੋ, ਤੁਸੀਂ ਪਾਰਟੀਬਾਜ਼ੀ ਸਾਰੀ ਕੁਛ ਭੁੱਲ ਕੇ ਫਿਰ ਤੁਸੀਂ ਲੋਕਾਂ ਦੇ ਸਾਰਾ ਕੰਮ ਕਰਨਾ। ਪਰ ਇਹ ਹੁਣ ਪਾਰਟੀਬਾਜ਼ੀ ਕਰਦੇ। ਇਹਨਾਂ ਦੇ ਨਾਲ ਸਰਪੰਚ ਦੇ ਨਾਲ ਵੀ ਸਾਡਾ ਪਹਿਲਾਂ ਪੁਰਾਣਾ ਕੇਸ ਚੱਲਦਾ, ਮੇਰੇ ਖਿਆਲ ਨਾਲ ਉਹਦੇ ਚੱਕਰ ਵਿੱਚ ਇਹ ਸਾਨੂੰ ਸਾਈਨ ਨਹੀਂ ਕਰਕੇ ਦਿੰਦੇ। ਕੱਲ੍ਹ ਨੂੰ ਮਾਤਾ ਨੂੰ ਕੁਛ ਹੋ ਜਾਂਦਾ, ਇਹਦਾ ਕੌਣ ਜ਼ਿੰਮੇਵਾਰ? ਮੈਨੂੰ ਇਹ ਨਹੀਂ ਸਮਝ ਆਉਂਦੀ। ਜਿੱਥੇ ਤੱਕ ਮੇਰੇ ਕੋਲ ਜਾਇਆ ਜਾਏਗਾ ਮੈਂ ਜਾਊਂਗੀ। ਜਿਹੜੇ ਜੱਜ ਨੇ ਇਹਨਾਂ ਨੂੰ ਸਜ਼ਾ ਕੀਤੀ ਆ, ਉਹਦੇ ਅੱਗੇ ਵੀ ਮੈਂ ਜਾ ਕੇ ਪੇਸ਼ ਹੋਊਂਗੀ ਕਿ ਤੁਸੀਂ ਸਜ਼ਾ ਕੀਤੀ ਆ, ਅਸੀਂ ਘਰ ਮਗਰੋਂ ਬਣਦੇ ਸਾਰੇ ਦੋ ਤਿੰਨ ਜੀ, ਸਾਡੀ ਕੋਈ ਪੁੱਛ ਪੜਤਾਲ ਨਹੀਂ ਕਰਨ ਡਿਆ। ਜੇ ਆਪਾਂ ਛੁੱਟੀ ਤੋੜੀ, ਉਹ ਸਰਕਾਰ ਵੱਲੋਂ ਹੱਕ ਬਣਦਾ ਬੰਦੇ ਦਾ ਜਿਹਨੂੰ ਸਜ਼ਾ ਹੋਈ ਆ ਤੇ ਉਹਦੀ ਐਮਰਜੈਂਸੀ ਛੁੱਟੀ ਜੇ ਘਰ ਉਹਦੇ ਵਿੱਚ ਕੋਈ ਬਿਮਾਰ ਸ਼ਮਾਰ ਜੋ ਵੀ ਹੋਇਆ ਉਹਨੂੰ ਮਿਲਣੀ ਚਾਹੀਦੀ ਹੈ। ਪਰ ਹੁਣ ਪਿੰਡ ਵਾਲੇ ਨਹੀਂ ਸਾਡੇ ਮਤਲਬ ਸਰਪੰਚ ਨਹੀਂ ਸਾਥ ਦੇਣ ਡਿਆ, ਐਂਟੀ ਪਾਰਟੀ ਦਾ ਸਰਪੰਚ ਵਾ, ਤੇ ਉੱਥੇ ਕੋਈ ਕੀ ਕਰ ਸਕਦਾ।
ਸੰਦੀਪ ਸਿੰਘ, ਸਰਪੰਚ ਪਿੰਡ ਖੇੜੀ ਅਫਗਾਨਾ ਤੋਂ। ਦੇਖੋ ਸਰ, ਜੋ ਸੰਦੀਪ ਸਿੰਘ ਸਾਬੀ ਆ ਉਹ ਇੱਕ ਕ੍ਰਿਮੀਨਲ ਰਿਕਾਰਡ ਵਾਲਾ ਬੰਦਾ ਵਾ, ਪਿੰਡ ਦੇ ਵਿੱਚ ਨਸ਼ਾ ਵੇਚਦਾ। ਸੋ ਆਪਾਂ ਨੀ ਜਦੋਂ ਪੰਚਾਇਤ ਬਣੀ ਆ ਤੇ ਆਪਾਂ ਸਭ ਤੋਂ ਪਹਿਲਾਂ ਇਹੋ ਹੀ ਮਸ- ਮਤਾ ਪਾਇਆ ਸੀ ਕਿ ਪਿੰਡ ਦੇ ਵਿੱਚ ਕਿਸੇ ਨੂੰ ਵੀ ਨਸ਼ਾ ਨਹੀਂ ਵੇਚਣ ਦੇਵਾਂਗੇ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਦੇ ਮਗਰ ਜਾਵਾਂਗੇ।
ਸਾਰੇ ਹੀ ਲ- ਆਪਣੇ ਪੰਚਾਇਤ ਮੈਂਬਰ ਤੇ ਲੰਬੜਦਾਰਾਂ ਨਾਲ ਬੈਠ ਕੇ ਮੀਟਿੰਗ ਹੋਈ ਸੀ। ਸੋ ਅਸੀਂ ਨਹੀਂ ਚਾਹੁੰਦੇ ਕਿ ਪਿੰਡ ਦੇ ਵਿੱਚ ਜਿਹੜੀ ਅਮਨ ਸ਼ਾਂਤੀ ਇਹਨੂੰ ਭੰਗ ਕੀਤਾ ਜਾਏ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਜਵਾਨ ਪੁੱਤ ਹੈ ਜਿਹੜਾ ਨਸ਼ਿਆਂ ਦੀ ਲਪੇਟ 'ਚ ਆਣ ਕੇ ਮਰੇ। ਸੋ ਅਸੀਂ ਨਹੀਂ ਇਹ ਮਤਲਬ ਕਿ ਕਾਨੂੰਨ ਵਿਵਸਥਾ ਨੂੰ ਜੋ ਕੋਈ ਭੰਗ ਕਰਦਾ ਹੋਏ, ਆਪਾਂ ਉਹਦਾ ਬਿਲਕੁਲ ਨਹੀਂ ਸਾਥ ਦੇਵਾਂਗੇ। ਪਿੰਡ ਦੇ ਵਿੱਚ ਬਹੁਤ ਜ਼ਿਆਦਾ ਕ੍ਰਿਮੀਨਲ ਰਿਕਾਰਡ ਆ ਉਹਦਾ, ਲੜਾਈਆਂ ਝਗੜੇ ਕਰਦਾ। ਹੁਣ ਵੀ ਉਹ ਚੋਰੀ ਦੇ ਕੇਸ ਦੇ ਵਿੱਚ ਦਸ ਸਾਲ ਦੀ ਉਹਨੂੰ ਸਜ਼ਾ ਹੋਈ ਹੈ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ। ਉਹਦੀ ਜਿਹੜੀ ਵਾਈਫ ਆ ਮੇਰੇ ਕੋਲ ਆਈ ਸੀ ਸਾਈਨ ਕਰਾਉਣ ਦੇ ਵਾਸਤੇ, ਤੇ ਮੈਂ ਉਹਨੂੰ ਇਹੋ ਆਖਿਆ ਵੀ ਮੈਂ ਕੱਲ੍ਹ ਨੂੰ ਇਹ ਇੱਥੇ ਪਿੰਡ ਦੇ ਵਿੱਚ ਆਣ ਕੇ ਜੇ ਫੇਰ ਕੋਈ ਨਾ ਕੋਈ ਗਲਤ ਹਰਕਤ ਕਰਦਾ ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਸੋ ਉਹ ਕੋਈ ਵੀ ਫਿਰ ਐਕਸ਼ਨ ਸਾਰਾ ਪੰਚਾਇਤ ਦੇ ਉੱਪਰ ਹੁੰਦਾ। ਮਤਲਬ ਕਿ ਬਿਲਕੁਲ ਨਜਾਇਜ਼ ਹੈ, ਸਾਨੂੰ ਮਤਲਬ ਕਿ ਪਰੇਸ਼ਾਨ ਕਰ ਰਹੀ ਐ, ਐਵੇਂ ਕਦੀ ਕਿਸੇ ਨੂੰ ਜਾ ਕੇ ਕਹਿ ਰਹੀ ਹੈ ਵੀ ਇਹ ਪਾਰਟੀ ਬਾਜੀ ਵਾਲਾ ਕੰਮ ਕਰ ਰਹੇ ਨੇ। ਸੋ ਪਾਰਟੀ ਬਾਜੀ ਸਾਡੇ ਵਿੱਚ ਕੋਈ ਨਹੀਂ ਹੈਗੀ। ਆਪਾਂ ਨਹੀਂ ਚਾਹੁੰਦੇ ਵੀ, ਅਸੀਂ ਤਾਂ ਇਹੋ ਚਾਹੁੰਦੇ ਸਾਡੇ ਕੋਲ ਚੰਗੇ ਕੰਮ ਲਈ ਆਓ, ਪਰ ਗਲਤ ਕੰਮ ਦਾ ਆਪਾਂ ਸਾਥ ਨਹੀਂ ਦੇਵਾਂਗੇ।
ਮੇਰਾ ਨਾਮ ਸਰਦਾਰ ਬਲਬੀਰ ਸਿੰਘ ਲੰਬੜਦਾਰ ਪੀੜੀ ਅਫਗਾਨਾ। ਕੋ ਸਰ, ਉਹ ਉਹ ਆਏ ਨਹੀਂ, ਮੇਰੇ ਕੋਲ ਫੋਨ ਤੇ ਉਹਨਾਂ ਨੇ ਗੱਲ ਕੀਤੀ ਹੈ ਕਿ ਇੱਦਾਂ ਇੱਦਾਂ ਸਾਈਨ ਜਿਹੜੇ ਨੇ ਉੱਤੇ ਕਰਨੇ ਨੇ, ਤੇ ਮੈਂ ਸਾਈਨ ਕਿਉਂ ਨਹੀਂ ਕੀਤੇ ਕਿ ਜਿਹੜਾ ਸਾਨੂੰ ਸਰਕਾਰਾਂ ਵੱਲੋਂ ਹਦਾਇਤਾਂ ਨੇ, ਪਿੰਡਾਂ 'ਚ ਮਤੇ ਵੀ ਪੈਂਦੇ ਨੇ ਕਿ ਜਿਹੜੇ ਬੰਦੇ ਗਲਤ ਨੇ, ਮਤਲਬ ਪਿੰਡ ਦਾ ਮਾਹੌਲ ਖਰਾਬ ਕਰਦੇ ਨੇ, ਨਸ਼ੇ ਵੇਚਦੇ ਨੇ, ਤੇ ਉਹਨਾਂ ਦੇ ਲੰਬੜਦਾਰ ਜਿਹੜੇ ਨੇ ਜਾਂ ਸਰਪੰਚ ਆ, ਉਹਨਾਂ ਨੂੰ ਨਾ ਛਡਾਉਣ। ਤੇ ਇਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਮੈਂ ਨਹੀਂ, ਉਹ ਮੇਰੀ ਫੋਨ ਤੇ ਹੀ ਗੱਲ ਹੋਈ ਆ, ਮੈਂ ਉਹ ਇਸੇ ਚੀਜ਼ ਨੂੰ ਮੁੱਖ ਰੱਖਦਿਆਂ ਨਹੀਂ ਕੀਤਾ ਕਿ ਜੇ ਕੱਲ੍ਹ ਨੂੰ ਮਾਹੌਲ ਖਰਾਬ ਹੁੰਦਾ ਉਹਦੇ ਆਇਆ ਤੇ ਮੇਰੇ ਤੇ ਐਲੀਗੇਸ਼ਨ ਆਉਂਦਾ ਕਿ ਲੰਬੜਦਾਰ ਨੇ ਉਹ ਤੇ ਸਾਈਨ ਕੀਤੇ ਸੀ। ਇਸ ਕਰਕੇ ਮੈਂ ਨਹੀਂ ਗਲਤ ਕੰਮ ਕਰਨਾ ਚਾਹੁੰਦਾ, ਕਿਉਂ ਇਹਨਾਂ ਦੇ ਕੇਸ ਅੱਗੇ ਵੀ ਚੱਲਦੇ ਨੇ, ਮਤਲਬ ਲੜਾਈ ਦੇ ਇਹ, ਅਹ, ਚੱਲਣ ਦੇ ਪੈਂਡਿੰਗ ਨੇ ਕੇਸ ਇਹਨਾਂ ਦਾ, ਤੇ ਸਾਰੇ ਪਤਾ, ਪ੍ਰਸ਼ਾਸਨ ਨੂੰ ਪਤਾ, ਸਾਰਿਆਂ ਨੂੰ ਪਤਾ ਕਿ ਇਹਦਾ ਰਿਕਾਰਡ ਕਿੱਦਾਂ ਲੁੱਟਾਂ ਖੋਹਾਂ ਤੇ ਨਸ਼ੇ ਵੇਚਦਾ, ਤੇ ਮੈਨੂੰ ਦੱਸਣ ਦੀ ਜ਼ਿਆਦਾ ਲੋੜ ਵੀ ਨਹੀਂ।